ਸਟੇਜ ਤੇ ਕਿਹਾ ਮੰਨਦੇ ਜੇ। ਫਿਰ ਉਹ ਕਹਿੰਦੇ ਆ ਵੀ ਜੋ ਇਹ ਕਹਿੰਦੇ ਆ ਕਰਕੇ ਵਿਖਾਉਂਦੇ ਆ, ਡਿਸਪਲਿਨ ਵਾਲਾ ਇਕੱਠ ਆ। ਇਹ ਜਾਬਤਾ ਬੰਦ ਲੋਕ ਆ। ਤੋ ਜਿਹੜੇ ਜਿਹੜੇ ਟਰੈਕਟਰਾਂ ਤੇ ਬੈਠੇ ਹੋ, ਖਲੋਤੇ ਹੋ, ਮੇਰੀ ਬੇਨਤੀ ਆ, ਮੈਂ 2 ਮਿੰਟ ਤੁਹਾਨੂੰ ਦੇਣੇ ਆ, ਫਿਰ ਮੈਂ ਬੋਲਣਾ ਸ਼ੁਰੂ ਕਰ ਦੇਣਾ। ਸਾਰੇ ਇੱਧਰ ਜਿਹੜੇ ਮੇਰੇ ਖਲੋਤੇ ਸੱਜੇ ਆ, ਆਗੂ ਨੇ ਸਾਰੇ। ਸਾਡੀ ਜਥੇਬੰਦੀ ਵਾਲਾ ਕਦੀ ਹੁਕਮ ਮੰਨ ਕੇ ਨਹੀਂ ਪਿੱਛੇ ਰਹਿ ਸਕਦਾ। ਸਾਰੇ ਪੰਡਾਲ ਚ ਆ ਜਾਓ, ਮੈਂ ਬਹੁਤਾ ਲੰਮਾ ਸਮਾਂ ਨਹੀਂ ਲੈਣਾ ਹੈਗਾ ਔਰ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈਗੀ ਆ। ਚਾਹ ਵਾਲਿਆਂ ਨੂੰ ਬੇਨਤੀ ਆ, ਚਾਹ ਬੰਦ ਕਰ ਦਿਓ। ਜਿੰਨੇ ਵੀ ਸਾਈਡਾਂ ਤੇ ਖੜੇ ਜੇ ਵਿੱਚ ਆ ਜਾਓ। ਇੱਥੋਂ ਕੁਝ ਗੈਪ ਦੀਦੇ ਆ, ਅਸੀਂ ਭਰ ਕੇ ਫੋਟੋਆਂ ਲੈਣੀਆਂ ਔਰ ਅਖੀਰਲੀਆਂ ਜਿਹੜੀਆਂ ਫੋਟੋਆਂ ਹੁੰਦੀਆਂ ਵਾ ਅੰਗਰੇਜ਼ੀ ਵਾਲੀਆਂ ਅਖਬਾਰਾਂ 'ਚ ਲੱਗਦੀਆਂ ਹੁੰਦੀਆਂ ਵਾ, ਤੇ ਮੇਰਾ ਵੀਰ ਕੋਈ ਰਹਿ ਨਾ ਜਾਵੇ। ਆ ਟਰੈਕਟਰ ਵਾਲੇ ਨੂੰ ਬੇਨਤੀ, ਸਵਰਾਜ ਗਿੱਲ ਹੋਣਾਂ ਦਾ ਟਰੈਕਟਰ ਆ, ਅੱਧਿਆਂ ਨੂੰ ਮੈਂ ਵੈਸੇ ਪਛਾਣਦਾ ਵਾ। ਆ ਜਾਓ ਮੇਰੇ ਵੀਰ, ਆਹ ਜਿਹੜੇ ਟਰਾਲੀਆਂ 'ਚ ਬੈਠੇ ਆ ਫੌੜ 60 ਵਾਲੇ, ਮੇਰੇ ਵੀਰ ਆ ਜਾਓ 2 ਮਿੰਟ ਬਾਪੂ ਜੀ ਦੇ ਚੜ੍ਹ ਕੇ ਜੇ ਕੋਈ ਗੱਲ ਨਹੀਂ, ਆ ਜਾਓ। ਸਾਰੇ ਸਾਡੇ ਵੀਰਾਂ ਨੂੰ ਬੇਨਤੀ ਆ, ਆ ਪੰਡਾਲ ਦੇ ਵਿੱਚ ਆਗੂ ਸਾਹਿਬਾਨ ਜਿੰਨੇ ਵੀ ਆ, ਜ਼ੋਨ ਪ੍ਰਧਾਨ ਵਿੱਚ ਹੋ ਜਾਣ, ਖਾਸ ਕਰਕੇ ਨੌਜਵਾਨ। ਪੰਧੇਰ ਪੰਧੇਰ ਪੇਜ ਤੇ ਲਾਈਵ ਚੱਲ ਰਿਹਾ। ਮੈਂ ਜ਼ੋਨਾਂ ਦੇ ਆਗੂਆਂ ਨੂੰ ਕਹੂੰਗਾ, ਸਾਰਾ ਤੁਹਾਨੂੰ ਕਰੂੰਗਾ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਦੋ ਇੱਕ ਜੈਕਾਰਾ ਲਾ ਕੇ ਤੁਹਾਡੇ ਹੱਕ 'ਚ ਬਹੁਤ ਵੱਡਾ ਹਿੱਸਾ ਵਿੱਚ ਆ ਗਿਆ। ਧੰਨਵਾਦ ਭਰਾਓ। ਸਾਰੇ ਜਿਹੜੇ ਆ ਵਿੱਚ ਆ ਜਾਓ ਮੇਰੇ ਵੀਰ ਉਤਰ ਕੇ, ਤਾਂ ਜੋ ਮੈਂ ਤੁਹਾਡੇ ਨਾਲ ਗੱਲ ਸ਼ੁਰੂ ਕਰ ਸਕਾਂ। ਤੁਸੀਂ ਸਾਡਾ ਮਾਣ ਕਰਦੇ ਹੋ, ਸਾਡਾ ਮਾਣ ਰੱਖਦੇ ਹੋ। ਅਸੀਂ ਇਸੇ ਆਸਰੇ ਭੱਜੇ ਰਹਿੰਦੇ ਦਿਨ ਰਾਤ ਵੀ ਸਾਡੇ ਬੰਦੇ ਸਾਡਾ ਆਖਾ ਨਹੀਂ ਮੋੜਦੇ। ਆਓ ਪਿਛਲੇ ਬੰਨੇ ਵੇਖਿਓ ਕੀ ਕਰ ਰਹੇ ਨੇ ਸਾਡੇ ਬੰਦੇ। ਸਾਰੇ ਨੂੰ ਅਪੀਲ ਕਰਿਓ ਵੀ ਸਾਰੇ ਦੇ ਸਾਰੇ ਵਿੱਚ ਜਿਹੜੇ ਝੰਡੇ ਮੋਢੇ ਤੇ ਲਈ ਫਿਰਦੇ ਆ, ਜ਼ਰੂਰ ਪੰਡਾਲ ਦੇ ਵਿੱਚ ਆ ਜਾਓ, ਜ਼ਰੂਰੀ ਗੱਲਬਾਤ ਕਰ ਲਈਏ। ਦੇਖੋ, ਪਰਾਲੀ ਦੀ ਮਾੜੀ ਜਿਹੀ ਗੱਲ ਆਈ ਸੀ, ਮੈਂ 1 ਮਿੰਟ ਹੀ ਤੇ ਲੈਣਾ। ਭਗਵੰਤ ਮਾਨ ਸਰਕਾਰ ਜਿਹੜਾ ਖੇਖਣ ਕਰਦੀ ਆ ਵੀ ਅਸੀਂ ਅੰਦੋਲਨ ਦੇ ਨਾਲ ਖੜੇ ਆ, ਠੀਕ ਆ ਭਾਈ, ਫਿਰ ਭਲਾ ਪੁਲਿਸ ਪਰਾਲੀ ਵਾਲੇ ਮੁੱਦੇ ਤੇ ਪਿੰਡਾਂ 'ਚ ਕੀ ਲੈਣ ਜਾਂਦੀ ਆ? ਹਾਂ, ਭਾਵੇਂ ਸਾਡੀਆਂ ਦੋਵੇਂ ਸਰਕਾਰਾਂ ਦੀਆਂ ਮੰਗਾਂ ਰਹਿੰਦੀਆਂ, ਪਰ ਇਸ ਵੇਲੇ ਸਾਡਾ ਅੰਦੋਲਨ ਦਿੱਲੀ ਦੇ ਖਿਲਾਫ ਆ। ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ ਵੀ ਵਿੱਚ ਟੰਗ ਨਾ ਅੜਾਓ, ਨਹੀਂ ਤਾਂ ਫਿਰ ਤੁਹਾਡੇ ਵਾਲੇ ਪਾਸੇ ਸਾਡੀ ਐਨਰਜੀ ਆਊਗੀ। ਅਸੀਂ ਸਿਰਫ ਤੁਹਾਨੂੰ ਦੱਸਣਾ ਚਾਹੁੰਦੇ ਆ, ਫਿਰ ਤੁਹਾਡੀ ਅਫਸਰਸ਼ਾਹੀ ਨਾ ਸਾਨੂੰ ਫੋਨ ਕਰੇ ਵੀ ਸਾਡਾ ਟੀਮਾਂ ਘਿਰ ਗਈਆਂ ਪਿੰਡਾਂ ਦੇ ਵਿੱਚ। ਮੈਂ ਇੰਨਾ ਹੀ ਕਹੂੰਗਾ, ਇਹ ਤੋਂ ਵੱਧ ਸਮਝਦਾਰ ਜੇ ਸਮਝ ਲਿਓ। ਅਗਲੀ ਬੇਨਤੀ, ਦੇਖੋ, ਅਸੀਂ ਅੱਜ ਇਕੱਠ ਕੀਤਾ, ਉਹ ਇਕੱਠ ਸਫਲ ਕਿੱਦਾਂ ਹੋਣਾ ਵਾ? ਇੰਨਾ ਖਰਚਾ ਕੀਤਾ, ਦਿਨ ਰਾਤ ਤੁਸੀਂ ਮਿਹਨਤ ਕਰ ਲਈ, ਐਡਾ ਵੱਡਾ ਇਕੱਠ ਕਰਕੇ ਵਿਖਾਤਾ, ਸਫਲ ਭਲਾ ਕਿੱਦਾਂ ਹੋਣਾ ਵਾ? ਮੈਂ ਦੋ ਚਾਰ ਗੱਲਾਂ ਤੁਹਾਡੇ ਸਾਹਮਣੇ ਰੱਖਾਂ। ਇਹਦੀ ਸਫਲਤਾ ਜਿਹੜਾ ਇੱਥੋਂ ਮੈਸੇਜ ਦੇਣਾ ਸੀ, ਜੇ ਤੁਸੀਂ ਲੈ ਕੇ ਜਾਂਦੇ ਹੋ ਅਸੀਂ ਸਫਲ ਹੋ ਜਾਂਗੇ। ਤੁਹਾਡੇ ਸੁਪਨੇ ਆ ਨਾ, ਜਿਨ੍ਹਾਂ ਦੇ ਘਰਾਂ ਚੋਂ ਸਾਡੀਆਂ ਮਾਵਾਂ ਭੈਣਾਂ ਆਉਂਦੀਆਂ, ਸਾਡੇ ਕਿਸਾਨ ਆਉਂਦੇ ਆ, ਸਾਡੇ ਖੇਤ ਮਜ਼ਦੂਰ ਆਉਂਦੇ ਆ, ਉਹ ਜਾਂਦੇ ਪਿੰਡਾਂ 'ਚ ਪੁੱਛਦੇ ਆ, ਕਹਿੰਦੇ ਮੰਗ ਮੰਨ ਲਈ ਆ, ਆਵਾਜ਼ ਥੋੜੀ ਵਧਾ ਲਿਓ। ਸੋ ਉਹ ਕਹਿੰਦੇ ਨਹੀਂ, ਹਜੇ ਅੰਦੋਲਨ ਚੱਲ ਰਿਹਾ ਵਾ। ਸੁਪਨਾ ਬਣ ਗਿਆ ਨਾ ਸਾਡਾ ਮੰਗਾਂ ਨੂੰ ਮਨਾਉਣ ਦਾ। ਇਹ ਸੁਪਨਾ ਪੂਰਾ ਹੋ ਸਕਦਾ ਵਾ, ਪਰ ਇਹ ਕੁਰਬਾਨੀਆਂ ਮੰਗਦਾ। ਕਿਹੜੀਆਂ ਕਿਹੜੀਆਂ? ਹੁਣ ਮੈਂ ਸੁਪਨਾ ਦੱਸਾਂ, ਫਿਰ ਮੰਗਾਂ ਦੱਸੂ। ਦੇਖੋ, ਕਿਸੇ ਵੀ ਪਿੰਡ ਦੀ ਫਰਦ ਕਢਾ ਲਓ, 95% ਨੰਬਰ ਜਿਹੜੇ ਆ, ਜਿਹੜੇ ਜ਼ਮੀਨਾਂ ਵਾਲੇ ਨੰਬਰ ਆ, ਉਹ ਗਿਰਵੀ ਰੱਖੇ ਪਏ ਆ। ਆ ਜਾ ਵੀ ਕੈਮਰੇ ਵਾਲਾ ਆ ਜਾ, ਫੋਟੋ ਖਿਚਾ ਦੇਵੇ ਆਪਣਾ ਕਵਰ ਦਲੀਪ ਬਾਜੀ। 95% ਨੰਬਰ ਤੁਹਾਡੇ ਬੈਂਕਾਂ ਕੋਲ ਆ। ਵੱਡੇ ਹਿੱਸੇ ਨੂੰ ਅਦਾਲਤਾਂ ਦੇ ਨੋਟਿਸ ਆ ਰਹੇ ਆ, ਵੱਡੇ ਹਿੱਸੇ ਨੂੰ ਮੈਨੇਜਰ ਫੋਨ ਕਰਦਾ ਵਾ। ਬੈਂਕਾਂ ਦਾ ਮੈਂ ਜਾ ਕੇ ਸਰਵੇ ਕਰਦਾ ਹੁੰਦਾ ਕਿ ਕਿੰਨਾ, ਉਹ ਕਹਿੰਦੇ ਆ ਪ੍ਰਧਾਨ ਸਾਹਿਬ ਲਿਮਟ ਤਾਂ ਸਿਰਫ 25% ਬੰਦੇ ਤਾਰਦੇ ਆ, 75% ਸਿਰਫ ਵਿਆਜ ਦੇਣਾ। ਇੱਕ ਵੱਡੇ ਹਿੱਸੇ ਕੋ ਵਿਆਜ ਵੀ ਨਹੀਂ ਦਿੱਤਾ ਜਾਂਦਾ, ਡਿਫਾਲਟਰ ਹੋ ਰਹੇ ਆ। ਇਸ ਤਰ੍ਹਾਂ ਦੀ ਸਥਿਤੀ ਆ। ਤੇ ਸੁਪਨਾ ਸਾਡਾ ਕੀ ਆ ਵੀ ਕਿਹੜਾ ਸਰਕਾਰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰੇ। ਇਹ ਸੁਪਨਾ ਲੈ ਕੇ ਲੱਗ ਰਹੇ ਨਾ, ਇਹ ਸਾਡੀ ਮੰਗ ਵੀ ਆ। ਸਾਡੀ ਮੰਗ ਵਾਜਬ ਕਿਉਂ ਆ? ਵੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਕਰਕੇ ਸਰਕਾਰ ਆ ਬਾਹਾਂ ਖੜੀਆਂ ਕਰ ਦੋ ਦੋਵੇਂ ਜੀ ਉੱਪਰ ਝੰਡੇ ਤਾਂ ਬਈ ਚੱਲ ਚੱਲ ਖਿੱਚ ਲਾਓ ਝੰਡੇ ਤਾਂ ਬਈ ਝੰਡੇ।
ਝੰਡੇ ਝੰਡੇ ਜਿਨ੍ਹਾਂ ਕੋਲ ਹੈਗੇ ਆ, ਝੰਡੇ ਕਿੱਥੇ ਆ? ਪੜੋ ਇੱਕ ਮਿੰਟ ਕਰ ਲਾਂ। ਰਾਏ ਸਾਹਿਬ ਨੂੰ ਆ ਜੀ ਖਿੱਚ ਲਈ ਸਾਂਝੀ ਫੋਟੋ।
ਸੋ ਜੇ ਸਾਡਾ ਸੁਪਨਾ ਵਾ, ਸਾਡੀ ਮੰਗ ਕਿਵੇਂ ਵਾਜਬ ਆ? ਸਾਰੇ ਦੇ ਆ ਕਰ ਲਓ ਇੱਕ ਵਾਰ ਤਾਂ ਫੇਰ ਹੋਏ ਸਾਰੇ ਦੇ ਚੱਲ ਸਾਰੇ।
ਕਿਉਂਕਿ ਸਾਨੂੰ ਕਦੀ ਵੀ ਲਾਹੇਮੰਦ ਭਾਅ ਨਹੀਂ ਮਿਲੇ। ਮੈਂ ਨਹੀਂ ਕਹਿੰਦਾ, ਇਹ ਡਾਕਟਰ ਸਵਾਮੀਨਾਥਨ ਕਮਿਸ਼ਨ ਕਹਿੰਦਾ ਹੈਗਾ ਵੀ ਸਾਡੀਆਂ ਲਾਗਤਾਂ ਨਹੀਂ। ਜਿਹੜੀ CACP ਅਨੁਸਾਰ ਇਹ ਫਸਲਾਂ ਦੇ ਭਾਅ ਦਿੰਦੇ ਆ, ਜਿਹੜੀ ਹੁਣ 23 ਫਸਲਾਂ ਦੇ, ਉਹਨੂੰ ਕਹਿੰਦੇ ਆ ਘੱਟੋ ਘੱਟ rate, minimum support MSP, minimum support price, ਵੀ ਘੱਟੋ ਘੱਟ ਲਾਗਤ ਖਰਚਾ ਸਾਡੇ ਲਈ, ਹੋਰ ਕੁਛ ਨਹੀਂ। ਸਾਡੀ ਮੰਗ ਹੈ ਭਰਾਓ, ਸਾਡਾ ਖਰਚਾ ਲੱਗ ਰਿਹਾ ਜ਼ਿਆਦਾ ਤੇ ਆਮਦਨ ਹੋ ਰਹੀ ਆ ਘੱਟ, ਕਰਜ਼ਾਈ ਅਸੀਂ ਤਾਂ ਹੋਏ ਆ। ਫਿਰ ਸਾਡੀ ਮੰਗ ਦੀ ਬਾਤ ਆ ਵੀ ਸਾਡਾ ਕਰਜ਼ਾ ਖਤਮ ਕੀਤਾ ਜਾਵੇ। ਕਹਿੰਦੇ ਨਹੀਂ, ਖਜ਼ਾਨੇ 'ਚ ਪੈਸਾ ਨਹੀਂ ਹੈ। ਕਹਿੰਦੇ ਠੀਕ ਆ, ਪਰ ਪਿਛਲੇ ਸਮਿਆਂ 'ਚ 14,57,000 ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ ਮਾਫ ਕਰ ਦਿੱਤਾ। ਅਸੀਂ ਕਹਿੰਦੇ ਯਾਰ ਆਹ ਗਜ਼ਬ ਦੀ ਗੱਲ, ਸਾਡਾ ਬਾਪੂ ਫਾਹੇ ਲੈਣ ਡਿਆ, ਮਾਲਵੇ ਦੇ ਵਿੱਚ ਔਰਤਾਂ ਨੇ ਵੀ ਫਾਹਾ ਲੈ ਲਿਆ। ਯੂਨੀਵਰਸਿਟੀ PAU ਕਹਿੰਦੀ ਆ 3 ਕਿਸਾਨ, 5 ਕਿਸਾਨ ਤੇ ਖੇਤ ਮਜ਼ਦੂਰ ਰੋਜ਼ ਕਰਜ਼ੇ ਕਰਕੇ ਪੰਜਾਬ 'ਚ ਖੁਦਕੁਸ਼ੀਆਂ ਕਰਦਾ। ਇਹ ਆਂਕੜੇ ਆ ਮੇਰੇ ਨਹੀਂ, ਸਰਕਾਰ ਦੇ। ਉਹ ਸਾਡੇ ਬੰਦੇ ਖੁਦਕੁਸ਼ੀਆਂ ਕਰਨ, ਸਾਡਾ ਕਰਜ਼ੇ ਵਾਸਤੇ ਕਹਿੰਦੇ ਪੈਸੇ ਨਹੀਂ ਹੈਗੇ। ਕੈਪਟਨ ਅਮਰਿੰਦਰ ਵਾਅਦਾ ਕਰਕੇ ਕਰਜ਼ਾ ਮਾਫੀ ਦਾ ਤੇ ਭੱਜ ਗਿਆ। ਭਾਜਪਾ ਨੇ ਬਹੁਤ ਸਾਰੇ ਸਟੇਟਾਂ 'ਚ ਗੱਲਾਂ ਕੀਤੀਆਂ, ਕਾਂਗਰਸ ਨੇ ਬਹੁਤ ਸਾਰੇ ਰਾਜਾਂ 'ਚ ਗੱਲਾਂ ਕੀਤੀਆਂ, ਬਾਅਦ 'ਚ ਲਾਗੂ ਨਹੀਂ ਕੀਤੀਆਂ। ਇਹ ਸਵਾਲ ਹੈ ਸਾਡੇ ਸਾਹਮਣੇ। ਫਿਰ ਅੰਦੋਲਨ 'ਚ ਆ ਕੇ ਸਾਡੀ ਇਹ ਮੰਗ ਵੀ ਬਣਦੀ, ਸੁਪਨਾ ਵੀ ਬਣਦਾ ਵੀ ਭਾਈ ਸਾਡੇ ਤੋਂ ਕਰਜ਼ੇ ਦੀ ਪੰਡ ਲਾਹੀ ਜਾ ਸਕੇ, ਅੱਗੇ ਕਰਜ਼ਾ ਨਾ ਚੜ੍ਹੇ। ਕਰਜ਼ਾ ਫਿਰ ਚੜ੍ਹ ਜੂਗਾ ਜੇ ਸਰਕਾਰ ਕਰਜ਼ਾ ਲਾ ਦੇਵੇ। ਉਹਦੇ ਲਈ ਫਸਲਾਂ ਦਾ ਲਾਹੇਮੰਦ ਰੇਟ ਚਾਹੀਦਾ। ਅਸੀਂ C250 ਕਹਿੰਦੇ ਆ। C250 ਇੱਕ ਫਾਰਮੂਲਾ ਵਾ ਵੀ ਸਾਡੀ ਮੰਨ ਲਈਏ ਵੀ ਸਾਡੀ ਕਿਸੇ ਫਸਲ ਦਾ 100 ਰੁਪਈਆ ਰੇਟ ਆ, ਉਹਦੇ ਚ 50% ਮੁਨਾਫਾ ਜੋੜ ਕੇ ਦਿੱਤਾ ਜਾਵੇ। ਹੋ ਗਿਆ ਨਾ ਬਈ ਡੇਢਾ। ਤੋ ਇਹ ਸਾਡੀ ਮੰਗ ਆ। ਜੇ ਸਾਡਾ ਫਿਰ ਲਾਗਤ ਖਰਚਾ ਜ਼ਿਆਦਾ ਲੱਗਿਆ ਤਾਂ ਫਿਰ ਸਾਡੀ ਗੱਲ ਨਹੀਂ। ਦੁੱਖ ਦੀ ਗੱਲ ਆ, ਹਾਕਮ ਸੁਣਦੇ ਨਹੀਂ ਹੈ। ਦੇਖੋ ਜਿਹੜੀ ਇਹਨਾਂ ਦੀਆਂ ਰਿਪੋਰਟਾਂ ਨੇ, OECD ਦੀ ਰਿਪੋਰਟ ਆਈ ਵੀ 2022 ਚ ਲੱਖਾਂ ਕਰੋੜ ਰੁਪਈਆ MSP ਨਾ ਮਿਲਣ ਕਰਕੇ ਕਿਸਾਨਾਂ ਨੂੰ ਘਾਟਾ ਪਿਆ। ਆ 2000 ਤੋਂ ਲੈ ਕੇ 17 18 ਤੱਕ, 16 ਤੱਕ ਹੀ ਜਿੰਨਾ ਕਾਰਪੋਰੇਟ ਦਾ ਮਾਫ ਕੀਤਾ, ਓਨਾ ਸਾਨੂੰ ਐਮਐਸਪੀ ਤੇ ਘਾਟਾ ਪੈ ਗਿਆ। ਇਹ ਉਹਨਾਂ ਦੀਆਂ ਏਜੰਸੀਆਂ ਰਿਪੋਰਟ ਕਰਦੀਆਂ ਨੇ, ਅਸੀਂ ਨਹੀਂ ਕਰਦੇ ਹੈਗੇ। ਪਤਾ ਨਹੀਂ ਕਿਹੜੇ ਕਿਹੜੇ ਮਿੱਟੀ ਦੇ ਮਾਧੋ ਬਣੇ ਨੇ ਜਿਹੜੇ ਕਹਿੰਦੇ ਆ ਤੁਸੀਂ ਗਲਤ ਮੰਗਦੇ ਜੀ। ਇਹ ਸਾਨੂੰ ਨਹੀਂ ਸਮਝ ਆਉਂਦੀ ਹੈਗੀ। ਇਹਦਾ ਮਤਲਬ ਸਾਡੀ ਮੰਗ ਜਿਵੇਂ ਆਹ ਸੂਰਜ ਚਮਕਦਾ ਵਾ, ਇਹ ਚਮਕਦੀ ਆ, ਸਾਡੀ ਮੰਗ 'ਚ ਕੋਈ ਖੋਟ ਨਹੀਂ ਹੈ। ਇਸੇ ਤਰੀਕੇ ਨਾਲ ਫਸਲੀ ਬੀਮਾ ਯੋਜਨਾ, ਮੀਂਹ ਆ ਗਈ, ਹਨੇਰੀ ਆ ਗਈ, ਹੜ੍ਹ ਆ ਗਿਆ, ਫਸਲਾਂ ਮਰ ਗਈਆਂ, ਸਾਨੂੰ ਖਰਾਬਾ ਕੋਈ ਨਹੀਂ। ਆ ਪੰਜਾਬ ਵਾਲਾ ਕੁੱਕੜੀ ਦਾ ਵੀ ਇਹ ਦੇ ਦੂੰਗਾ, ਬੱਕਰੀ ਦਾ ਵੀ ਦੇ ਦੂੰਗਾ, ਮੁੜ ਕੇ ਲੱਭਾ ਹੀ ਨਹੀਂ, ਝੂਠ ਬੋਲਣ ਨੂੰ। ਹੁਣ ਦੇਖੋ, ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ ਸਾਰਿਆਂ ਦੇ ਬੀਮੇ ਆ, ਹਰੇਕ ਦਾ ਬੀਮਾ ਵਾ, ਪੈਸੇ ਲੈ ਲਓ। ਸਾਡਾ ਬਈ ਕੋਈ ਬੀਮਾ ਨਹੀਂ। ਜੇ ਬੀਮਾ ਕੀਤਾ ਤੇ ਮੋਦੀ ਸਾਹਿਬ ਠੱਗੀ ਮਾਰ ਗਏ। ਕੀ ਠੱਗੀ ਮਾਰ ਗਏ? ਕਾਰਪੋਰੇਟ ਕੰਪਨੀਆਂ ਨੂੰ ਦੇ ਦਿੱਤੇ ਬੀਮਾ। ਵੀ ਇਹ ਜੀ ਹੁਣ ਜੀ ਕਹਿੰਦਾ ਦੁੱਧ ਦੀ ਰਾਖੀ ਬਿੱਲਾ ਕਰੂਗਾ, ਹੱਦ ਹੋ ਗਈ ਹੈ ਨਾ। ਤੋ ਭਾਈ ਕੱਲੇ ਮਹਾਰਾਸ਼ਟਰ ਦੇ ਵਿੱਚੋਂ 64,000 ਕਰੋੜ ਰੁਪਈਆ ਕੰਪਨੀਆਂ ਕਮਾ ਕੇ ਭੱਜ ਗਈਆਂ। ਮੋਦੀ ਸਾਹਿਬ ਸੁਣ ਲਿਓ, ਬਿੱਟੂ ਸਾਹਿਬ ਸੁਣਿਓ ਮਾੜਾ ਜਿਹਾ, ਜਿਹੜੇ ਕਹਿੰਦੇ ਸੀ ਤਿੰਨ ਫੈਸਲੇ ਕਰ ਦਿੱਤੇ ਨਵੇਂ ਸਾਲ 'ਚ, ਉਹਦੇ ਵਿੱਚ ਇਹ ਸੀ ਫਸਲੀ ਬੀਮਾ ਯੋਜਨਾ। ਤੁਸੀਂ ਸਾਨੂੰ ਜਵਾਬ ਦਿਓ ਵੀ ਗੁਜਰਾਤ ਦੀ ਸਰਕਾਰ ਨੇ ਤੁਹਾਡੇ ਵਾਲਾ ਫਸਲੀ ਬੀਮਾ ਯੋਜਨਾ ਕਿਉਂ ਨਹੀਂ ਮੰਨਿਆ? ਤੁਹਾਡੀਆਂ ਆਪਣੀਆਂ ਸਰਕਾਰਾਂ ਨਹੀਂ ਮੰਨ ਰਹੀਆਂ। ਇਹਦਾ ਮਤਲਬ ਤੁਹਾਡੇ ਫੈਸਲੇ ਵਿੱਚ ਖੋਟ ਸਾਨੂੰ ਨਜ਼ਰ ਆਉਂਦੀ ਹੈ। ਇਹ ਸਾਡੀ, ਅਸੀਂ ਕਹਿੰਦੇ ਸਰਕਾਰ ਆਪਣੇ ਪ੍ਰੀਮੀਅਮ ਤੇ ਕਿਸਾਨਾਂ ਦੀ ਫਸਲ ਦਾ ਬੀਮਾ ਕਰੇ, ਜੇ ਸਾਡਾ ਖਰਾਬਾ ਹੋ ਜੇ ਅਸੀਂ ਖਰਾਬਾ ਲੈ ਲਿਆ ਕਰੀਏ। ਇਹ ਵੀ ਸਾਡੀ ਮੰਗ ਬਾਤ ਪੈ ਗਈ ਹੈ। ਮਜ਼ਦੂਰ ਭਰਾ ਸਾਡੇ ਬੇਰੁਜ਼ਗਾਰ ਆ। ਆ ਮੋਦੀ ਜੀ ਕਹਿੰਦੇ ਹੁੰਦੇ ਸੀ ਰਿਉੜੀਆਂ ਵੰਡਦੇ, ਕਹਿੰਦੇ ਮੋਦੀ ਸਾਹਿਬ ਨੇ ਕਹਿਣਾ ਇਲੈਕਸ਼ਨਾਂ ਰੋੜੀਆਂ ਵੰਡ ਕੇ ਜਿੱਤੀਆਂ ਜਾਂਦੀਆਂ, ਤੇ ਮੋਦੀ ਸਾਹਿਬ ਤੁਸੀਂ ਕਿਹੜੀਆਂ ਘੱਟ ਵੰਡ ਰਹੇ ਜੀ?